ਵੇਖੋ ਜੀ, ਦੀਵਾਨ ਹਾਲ ਬਹੁਤ ਹੀ ਵਿਸ਼ਾਲ ਤੇ ਵੱਡਾ ਤਿਆਰ ਕੀਤਾ ਜਾ ਰਿਹਾ। ਮੈਨੂੰ ਲੱਗਦਾ ਉਹ ਆਪਣੇ ਪਹੂਵਿੰਡ ਸਾਹਿਬ ਗੁਰਦੁਆਰੇ ਵਾਂਗੂ ਹੀ ਲੱਗਣ ਡਿਆ ਮੈਨੂੰ ਤੇ ਬਣਾ ਰਹੇ।
ਉਦਾਂ ਹੀ ਉਦਾਂ ਹੀ।
ਹਾਂ, ਠੀਕ ਠੀਕ ਹੈ।
ਉਦਾਂ ਹੀ।
ਪਹੂਵਿੰਡ ਸਾਹਿਬ ਤੁਸੀਂ ਵੇਖਿਆ ਜੀ, ਦੀਵਾਨ ਹਾਲ ਕਿੱਡਾ ਸੋਹਣਾ ਬਣ ਗਿਆ ਤੇ ਉਸੇ ਤਰ੍ਹਾਂ ਹੀ ਇਹ ਵੀ ਤਿਆਰ ਹੋਣ ਡਿਆ, ਕੰਮ ਚੱਲ ਰਿਹਾ, ਦੀਵਾਨ ਹਾਲ ਤਿਆਰ ਹੋ ਰਿਹਾ ਜੀ। ਲਓ ਜੀ, ਲਓ ਜੀ, ਵੇਖੋ ਕਿੰਨੀ ਵੱਡੀ ਜਗ੍ਹਾ, ਕਿੰਨੀ ਖੁੱਲੀ ਡੁੱਲੀ ਜਗ੍ਹਾ, ਬਹੁਤ ਹੀ ਵੱਡਾ ਗੁਰਦੁਆਰਾ, ਗੁਰੂ ਸਥਾਨ ਬਹੁਤ ਹੀ ਵੱਡਾ। ਤੇ ਮੈਂ ਤੁਹਾਨੂੰ ਅਖੀਰ ਤੇ ਗੱਲ ਕਿਹੜੀ ਤੇ ਲਿਆਉਣਾ ਚਾਹੁੰਦਾ, ਮੇਰੇ ਦਿਮਾਗ 'ਚ ਵਾਰ-ਵਾਰ ਆਉਂਦੀ ਆ, ਪਰ ਮੈਂ ਹਜੇ ਰੁੱਕ ਕੇ ਕਰਨੀ ਚਾਹੁੰਦਾ ਤੁਹਾਡੇ ਨਾਲ। ਅਜੇ ਤੁਹਾਨੂੰ ਮੈਂ ਸਾਰੀਆਂ ਇੱਥੋਂ ਦੀਆਂ ਚੀਜ਼ਾਂ ਇੱਕ ਵਾਰ ਵਿਖਾ ਕੇ ਨਾ ਫਿਰ ਗੱਲ ਉੱਤੇ ਆਉਣਾ ਜਿਹੜਾ ਮੇਰੇ ਦਿਮਾਗ ਦੇ ਵਿੱਚ ਪੁਆਇੰਟ ਚੱਲ ਰਿਹਾ। ਪਿਛਲੀ ਸਾਈਡ ਤੋਂ ਐਂਟਰੀ ਜਦੋਂ ਆਪਾਂ ਪਾਈ ਆ, ਕਿੰਨੀਆਂ ਵੱਡੀਆਂ ਸੜਕਾਂ, ਕਿੰਨੀ ਜਗ੍ਹਾ ਵੱਡੀ ਤੇ ਗੇਟ ਲੱਗੇ ਦੋ ਐਂਟਰੀਆਂ ਦੇ ਤੇ ਆਸੇ ਪਾਸੇ ਤੇ ਉਹ ਗੱਡੀਆਂ ਦਿਲਬਾਗ ਕਿਹੜੀਆਂ ਖਲੋਤੀ ਹੈ ਕੋਈ ਸਕੂਲ ਸਕਾਲ ਦੀ ਵੈਨ ਹੈ?
ਉਹ ਸਕੂਲ ਦੀ ਸ਼ੈੱਡ ਆ, ਉਹ ਵੀ ਲੰਗਰ ਵਾਲੀ ਹੈ ਦਵਾ ਲੰਗਰ ਮੇਲੇ ਤੇ ਚੱਲਦਾ ਇਹਦੇ ਚ ਸ਼ੈੱਡ।
ਹਾਂਜੀ, ਅੱਛਾ, ਲੰਗਰ ਚੱਲਦਾ ਤੇ ਉੱਥੇ ਹੁਣ ਉਹ ਸਕੂਲ ਦੀ ਗੱਡੀਆਂ ਖਲੋਤੀਆਂ।
ਹਾਂ, ਬੋਰਡ ਲੱਗਾ ਬੀਬੀ ਵਾਲਾ।
ਤੇ ਮਤਲਬ ਮੈਂ ਤੁਹਾਨੂੰ ਆਹ ਦਾਇਰਾ ਘੇਰਾ ਸਾਰਾ ਕਿਉਂ ਘੁਮਾ ਘੁਮਾ ਕੇ ਵਿਖਾਉਣਾ ਵਿਖਾ ਰਿਹਾ, ਇਹ ਵਿਖਾਉਣ ਦਾ ਵੀ ਮੇਰਾ ਕੋਈ ਮਕਸਦ ਹੈਗਾ ਜੀ, ਦੱਸਦਾ। ਜਦੋਂ ਆਪਾਂ ਗੁਰਦੁਆਰੇ ਦੇ ਅੰਦਰ ਐਂਟਰੀ ਪਾਉਣੇ ਆ ਤੇ ਐਂਟਰੀ ਤੋਂ ਖੱਬੇ ਹੱਥ ਨੂੰ ਵੇਖੋ ਜਗ੍ਹਾ, ਕਿੰਨੇ ਸੋਹਣੇ ਦਰਖਤ, ਵੱਡੇ ਵੱਡੇ ਦਰਖਤ। ਓਹੋ, ਪਿੱਪਲ ਆ ਆਈ ਜਾਂਦੇ ਪਿੱਪਲਾਂ ਦੀਆਂ ਛਾਵਾਂ ਤੇ ਬੋਹੜਾਂ ਦੀਆਂ ਛਾਵਾਂ। ਮੈਂ ਪਿੱਪਲ ਦਾ ਪਹਿਲੀ ਵਾਰੀ ਜ਼ਿੰਦਗੀ 'ਚ ਐਡਾ ਬੂਟਾ ਵੇਖਿਆ ਜੇ, ਜਟੋ ਵੇਖ ਲਓ, ਐਡਾ ਪਿੱਪਲ ਦਾ ਬੂਟਾ ਅੱਜ ਤੱਕ ਮੈਂ ਤਾਂ ਨਹੀਂ ਜੇ ਵੇਖਿਆ ਤੇ ਵੇਖਿਆ ਤੁਸੀਂ ਵੀ ਨਹੀਂ ਜੇ। ਆ ਹੀ ਜਾਂਦੇ ਪਿੱਪਲਾਂ ਦੀਆਂ ਛਾਵਾਂ ਤੇ ਵੇਖੋ, ਇੱਥੇ ਲਾਗੇ ਖੜਿਆਂ ਤੇ ਆਵਾਜ਼ ਸੁਣੋ ਪਹਿਲਾਂ ਪਿੱਪਲਾਂ ਦੇ ਪੱਤਿਆਂ ਦੀ। ਏਸੀ ਉਸੀ ਸਭ ਖਤਮ ਹੋ ਜਾਂਦੇ ਜੇ ਇੱਥੇ ਆ ਕੇ। ਵੇਖੋ ਆਕਸੀਜਨ ਆ, ਦੇਖੋ ਪਿੱਪਲਾਂ ਦੇ ਦੋ ਬੂਟੇ ਆ, ਦੋ ਦਰਖਤ, ਇਹਨਾਂ ਨੂੰ ਆਂਹਦੇ ਹੁੰਦੇ ਸੀ ਇੱਕ ਬਾਬੇ ਬੋਹੜ, ਇਹ ਵੀ ਬਾਬੇ ਪਿੱਪਲ ਹੀ। ਕਮਾਲ ਹੈ ਜੀ।
ਹਰਿਆਲੀ ਵੀ ਬਹੁਤ ਵਧੀਆ। ਤੇ ਇੱਧਰ ਲੋਹਾਂ ਤੇ ਲੰਗਰ ਪ੍ਰਸ਼ਾਦੇ ਦਾ ਇੰਤਜ਼ਾਮ ਹੁੰਦਾ ਜੀ ਇੱਥੇ ਸਾਰਾ। ਤੇ ਸਿੰਘ ਸਾਹਿਬ ਗੁਰੂ ਦੇ ਆਪਣੇ ਲਾਡਲੀਆਂ ਫੌਜਾਂ ਸੇਵਾਦਾਰ ਆਪਣਾ ਕਰ ਰਹੇ ਨੇ ਪ੍ਰੋਗਰਾਮ, ਲੰਗਰ ਪਾਣੀ ਦੀਆਂ ਤਿਆਰੀਆਂ, ਦੁੱਧ, ਚਾਹ ਸਾਰਾ ਕੁਛ ਇੱਥੇ ਬਣਦਾ। ਸੰਗਤਾਂ ਨੂੰ ਕਿਸੇ ਕਿਸਮ ਦੀ ਕੋਈ ਪਰੇਸ਼ਾਨੀ ਨਹੀਂ ਆਉਂਦੀ ਜੀ ਗੁਰੂ ਘਰ 'ਚ, ਤੇ ਆਉਂਦੀ ਨਹੀਂ ਨਾ, ਉਹ ਤੇ ਸਭ ਨੂੰ ਪਤਾ ਕਿ ਦੱਸਣ ਦੀ ਲੋੜ ਹੀ ਨਹੀਂ ਕੋਈ। ਇੱਥੇ ਲੰਗਰ ਵਗੈਰਾ ਚੱਲਦੇ ਆ ਜੀ ਸਾਰੇ। ਸੰਗਤਾਂ ਦੇ ਬਹਿਣ ਲਈ ਜਗ੍ਹਾ ਹੋਰ ਵੀ ਬਣਦੇ ਆ, ਨਵੇਂ ਬਣ ਰਹੇ ਆ, ਪਹਿਲੇ ਆ, ਪੁਰਾਣੇ ਆ, ਪਰ ਬਹੁਤ ਆ ਵਾਧੂ ਸੰਗਤਾਂ ਬੈਠ ਕੇ ਇੱਥੇ ਲੰਗਰ ਛਕਦੀਆਂ ਛਕ ਸਕਦੀਆਂ। ਇੱਕ ਆਹ ਪੁਰਾਣੀ ਬਿਲਡਿੰਗ ਚੱਲੀ ਆਉਣ ਡਈ ਆ,
ਪੁਰਾਣਾ ਹੀ ਆ ਸਿਸਟਮ ਦਾ,
ਇੱਥੇ ਕੀ ਆ? ਆਹ ਸਾਰਾ ਪੁਰਾਣਾ ਪਿੱਲਾ
ਪੁਰਾਣਾ ਹੀ ਆ, ਪੁਰਾਣਾ ਹੀ ਆ।
ਇਹ ਆਪਣੇ ਇਹ ਕੀ ਮਤਲਬ ਆ ਕਿਉਂ ਕਾਲਖ ਕਾਲਾ, ਇਹ ਕੀ ਆਗੂ ਬਣਾਏ ਆ?
ਇਹ ਪਹਿਲੇ ਇੱਥੇ ਸਮਾਨ ਬਣਦਾ ਰਿਹਾ ਨਾ।
ਅੱਛਾ ਅੱਛਾ, ਪਹਿਲਾਂ ਰਸੋਈ ਦਾ ਸਮਾਨ ਇੱਥੇ ਬਣਦਾ ਸੀ ਤਾਂ ਛੱਤਾਂ ਕਾਲੀਆਂ ਹੋਈਆਂ। ਤੇ ਇੱਧਰ ਕੀ ਹੈ ਜੀ? ਪੁਰਾਣਾ ਇਤਿਹਾਸ ਸਾਰਾ ਹੀ ਦੱਸਣ ਡਿਆ ਜੀ। ਹੈਂ, ਹਰਿਆਲੀ ਬਹੁਤ ਹੈ ਦਿਲਬਾਗ।
ਇਹਨੂੰ ਸ਼ਹੀਦੀ ਬਾਗ ਕਹਿੰਦੇ, ਇਹਨੂੰ ਸ਼ਹੀਦੀ ਬਾਗ ਕਹਿੰਦੇ, ਬਾਗ।
ਹੈਂ, ਕੀ ਕਹਿੰਦੇ ਆ? ਬਾਗ, ਸ਼ਹੀਦੀ ਬਾਗ।
ਹਾਂ, ਸ਼ਹੀਦੀ ਬਾਗ ਕਹਿੰਦੇ।
ਅੱਛਾ, ਤੇ ਜਾਮਨਾਂ ਦੇ ਬੂਟੇ ਬੜੇ ਆ,
ਜਾਮ ਬਹੁਤ ਜਾਮ ਹੁੰਦੀ ਹੈ।
ਜਾਮਨੂੰ, ਅਮਰੂਦ। ਵੇਖੋ ਜੀ ਇੱਥੇ ਸੰਗਤਾਂ ਦੇ ਬਹਿਣ ਖਲੋਣ ਲਈ ਕਿੰਨੀ ਵੱਡੀ ਜਗ੍ਹਾ। ਇਹ ਵਾਰ-ਵਾਰ ਮੈਂ ਕਿੰਨੀ ਵੱਡੀ ਜਗ੍ਹਾ ਕਿਉਂ ਕਹਿਣ ਡਿਆ, ਉਹ ਤੁਹਾਨੂੰ ਮੈਂ ਲਾਸਟ ਤੇ ਦੱਸਣਾ ਜੀ, ਲਾਸਟ ਤੇ।